नहीं चलेगी, नहीं चलेगी, नहीं चलेगी। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸੁੱਤੇ ਦੇ ਹੀ ਉੱਠੇ ਤੇ ਇਹਨਾਂ ਨੇ ਗੇਟ ਖੜਕਾਇਆ, ਅਸੀਂ ਗੇਟ ਵੀ ਨਹੀਂ ਖੋਲਿਆ। ਇਹਨਾਂ ਦੇ ਪੁਲਿਸ ਵਾਲੇ ਨੇ, ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ ਕੇ ਤੇ ਅੰਦਰ ਆ ਗਏ ਸਾਡੇ।
ਉਹਨਾਂ ਤੇ ਬੇਤੁਰਕਾ ਉਹ ਧਾਰਾ ਲਾ ਦਿੱਤੀਆਂ। ਕੱਲ੍ਹ ਤੇ ਉਹਨੂੰ ਛੱਡ ਦਿੱਤਾ ਤੇ ਅੱਜ ਫੇਰ ਸਵੇਰੇ ਤੜਕੇ ਫੜ ਲਿਆ। ਜਿੱਦਾਂ ਕੋਈ ਪੰਜ ਵਾਰ ਫੜਨਾ ਹੁੰਦਾ, ਤਿੰਨ ਚਾਰ ਜੇਸੀਬੀਆਂ ਗਈਆਂ, ਵੀਹ ਪੱਚੀ ਮੁਲਾਜ਼ਮ ਗਏ, ਜਾ ਕੇ ਉਹਨੂੰ ਸਵੇਰੇ ਛੇ ਵਜੇ ਚੁੱਕ ਲਿਆ। ਕੋਈ ਲੇਡੀ ਖੜੀ ਕਰਕੇ ਤੇ ਉਹਦੇ ਵੱਲੋਂ ਕਿਹਾ ਗਿਆ ਵੀ ਇਹ ਕੰਧ ਟੱਪ ਕੇ ਮੁੰਡਾ ਸਾਡੇ ਘਰ ਆਇਆ ਔਰ ਜਦੋਂ ਵੀ ਮੈਂ ਬਾਹਰ ਨਿਕਲਦੀ ਹਾਂ ਇਹ ਮੇਰੇ ਨਾਲ ਮਾੜਾ ਚੰਗਾ ਬੋਲਦਾ, ਜਦ ਕਿ ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ। ਹੁਣ ਅਸੀਂ ਮੀਟਿੰਗ ਕੀਤੀ ਹੈ ਤੇ ਹੁਣ ਉਹਨੂੰ ਬੜੀ ਜਲਦੀ ਲੱਗ ਗਿਆ ਪਤਾ ਵੀ ਇਹ ਮਾੜਾ ਚੰਗਾ ਬੋਲਦਾ, ਪਹਿਲੀ ਕਿਉਂ ਉਹਨੇ ਬੋਲਿਆ। ਲਾਲ ਚੰਦ ਮੰਤਰੀ, ਜੇ ਲੋਕਾਂ ਨੇ ਕਿਆਸ ਕਰਕੇ ਤੈਨੂੰ ਵੋਟਾਂ ਪਾਤੀਆਂ, ਹੁਣ ਤੂੰ ਸਦਾਮ ਹੁਸੈਨ ਬਣ ਕੇ ਨਾ ਦੱਸ, ਤੂੰ ਗਦਾਫੀ ਬਣ ਕੇ ਨਾ ਦੱਸ। ਇਹ ਜਿਹੜੀ ਤੇਰੇ ਕੋਲ ਪਾਵਰ ਹੈ, ਇਹ ਪਾਵਰ ਲੋਕਾਂ ਦੀ ਦਿੱਤੀ ਹੋਈ ਹੈ, ਉਹਦੇ ਨਸ਼ੇ ਦੇ ਵਿੱਚ ਤੂੰ ਸਭ ਕੁਝ ਭੁੱਲਣਾ। ਜੇ ਬੰਦਾ ਦਾਰੂ ਪੀਂਦਾ ਤੇ ਉਹਨੂੰ ਦੋ ਤਿੰਨ ਘੰਟੇ ਨਸ਼ਾ ਰਹਿੰਦਾ, ਉਸ ਤੋਂ ਬਾਅਦ ਲੱਥ ਜਾਂਦਾ। ਤੇ ਤੇਰਾ ਵੀ ਜਿਹੜਾ ਨਸ਼ਾ ਨਾ, ਇਹ ਪੰਜ ਸਾਲ ਦਾ ਹੈ। ਕਈ ਬੱਚੇ ਗਲਤੀ ਕਈ ਵਾਰ ਨਹੀਂ ਪਤਾ ਲੱਗਦਾ, ਉਹਨਾਂ ਉੱਥੇ ਸ਼ਮਸ਼ਾਨ ਘਾਟ ਦੀ ਉਸਾਰੀ ਕਰ ਰਹੇ ਸੀ, ਵਿੱਚ ਦੋ ਤਿੰਨ ਬੂਟੇ ਸੀ, ਉਹਨਾਂ ਪੁੱਟ ਕੇ ਪਰੇ ਕਰਤੇ। ਉਹਨੂੰ ਥ੍ਰੈਟ ਆ ਗਿਆ ਤੇ ਜਾਂ ਤੇ ਪਰਨਾ ਪਾ ਲੈ, ਤੇ ਜੇ ਤੂੰ ਪਰਨਾ ਨਹੀਂ ਪਾਣਾ ਤੇ ਤੇਰੇ ਤੇ ਪਰਚਾ ਹੋਣਾ। ਉਹ ਮੁੰਡੇ ਦਾ ਮੈਨੂੰ ਫੋਨ ਆਇਆ ਵੀ ਚਾਚਾ ਕੀ ਕਰਨਾ? ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਾ ਤੂੰ ਪਰਨਾ ਪਾ ਲੈ। ਮੈਂ ਕੋਈ ਨਹੀਂ, ਪਰਨਾ ਪਾਉਣ ਨਾਲ ਇਹ ਵੋਟਾਂ ਲੈ ਲੇਗਾ? ਲਾਲ ਚੰਦ ਅਜੇ ਵੀ ਸੁਧਰ ਜਾ, ਅਜੇ ਵੀ ਨਾ ਇਹੋ ਜਿਹੇ ਧੱਕੇ ਕਰ। ਜਦੋਂ ਕਿਸੇ ਹੋਰ ਬੰਦੇ ਦੀ ਵਾਰੀ ਆਣੀ ਹੈ ਨਾ, ਸਾਡੀ ਵਾਰੀ ਆ ਗਈ, ਅਸੀਂ ਤੇ ਪੰਜ ਸਾਲ ਤੇਰੇ ਧੱਕੇ ਸਹਿ ਲਏ ਆ ਤੇ ਤੇਰੇ ਕੋਲ ਪੰਜ ਮਿੰਟ ਨਹੀਂ ਰਹਿਣੇ। ਤੇ ਮੈਂ ਥਾਣੇਦਾਰ ਨੂੰ ਕਹਿਣਾ ਚਾਹੁੰਦਾ ਵੀ ਯਾਰ ਥੋੜੇ ਦਿਨਾਂ ਨੂੰ ਤੁਸੀਂ ਰਿਟਾਇਰ ਹੋਏ ਨਾ, ਜਾਂਦੇ ਜਾਂਦੇ ਚੰਗੇ ਕੰਮ ਕਰ ਲਓ, ਧੱਕੇ ਨਾਲ ਤੁਸੀਂ ਕਮ ਸੇ ਕਮ ਜੇ ਤੁਹਾਨੂੰ ਫੋਨ ਆਂਦਾ ਹੈ ਕਟਾਰੂਚੱਕ ਦਾ ਜਾਂ ਮੰਤਰੀ ਦਾ, ਤਾਂ ਸਹੀ ਗਾਈਡ ਕਰੋ ਵੀ ਯਾਰ ਨਹੀਂ, ਇਦਾਂ ਦੀ ਗੱਲ ਬਣਨੀ ਨਹੀਂ। ਫਿਰ ਪਰਸੋਂ ਦੀ ਛੱਡ ਦਿੱਤਾ, ਅੱਜ ਸਵੇਰੇ ਫੜ ਕੇ ਤੁਸੀਂ ਉੱਤੇ ਧਾਰਾ ਪਾ ਲਾਤੀਆਂ। ਉਹ ਕਿਉਂ ਲਾਤੀਆਂ? ਉਦੋਂ ਛੱਡਿਆ ਕੋਈ ਉਸੇ ਦਿਨ ਪਾ ਦਿੰਦੇ।
ਪਰਸੋਂ ਵੀ ਲੈ ਕੇ ਆਏ ਮੇਰੇ ਹਸਬੰਡ ਨੂੰ ਇਹ, ਸ਼ਾਮ ਨੂੰ ਮਤਲਬ ਕਿ ਭੇਜ ਦਿੱਤਾ ਇਹਨਾਂ ਨੇ। ਅੱਜ ਫੇਰ ਅਸੀਂ ਸੁੱਤੇ ਦੇ ਹੀ ਉੱਠੇ ਤੇ ਇਹਨਾਂ ਨੇ ਗੇਟ ਖੜਕਾਇਆ, ਅਸੀਂ ਗੇਟ ਵੀ ਨਹੀਂ ਖੋਲਿਆ। ਇਹਨਾਂ ਦੇ ਪੁਲਿਸ ਵਾਲੇ ਨੇ, ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ ਕੇ ਤੇ ਅੰਦਰ ਆ ਗਏ ਸਾਡੇ ਤੇ ਜ਼ਬਰਦਸਤੀ ਲੈ ਕੇ ਆ ਗਏ। ਹੈਗੇ ਸੀ ਕੋਈ ਸੱਤ ਅੱਠ ਜਣੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਲੈ ਕੇ ਇੱਥੇ ਆ ਗਏ।
ਤੁਸੀਂ ਥਾਣੇ
ਧੱਕਾ ਮਾਰਿਆ ਫਿਰ ਮੈਂ ਬਚਾਉਣ ਦੀ ਫਿਰ
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਕਿ ਜਿਹੜਾ ਨਜਾਇਜ਼ ਪਰਚਾ ਕੀਤਾ ਦਾ ਤੇ ਉਹ ਕੈਂਸਲ ਕੀਤਾ ਜਾਏ ਤੇ ਨਿਆਂ ਦਿੱਤਾ ਜਾਏ।
ਇਹ ਅਫਸੋਸ ਦੀ ਗੱਲ ਹੈ, ਜੇ ਕਿਸੇ ਬੰਦੇ ਦਾ ਦਿਲ ਨਾ ਕਰੇ ਵੀ ਮੈਂ ਪਾਣੀ ਨਹੀਂ ਪੀਣਾ, ਉਹਨੂੰ ਇਹ ਜਿਹੜੀ ਅ, ਭਗਵੰਤ ਮਾਨ ਦੀ ਸਰਕਾਰ ਹੈ, ਧੱਕੇ ਨਾਲ ਪਾਣੀ, ਜੇ ਬੰਦੇ ਨੇ ਚਾਹ ਨਹੀਂ ਪੀਣੀ ਉਹਨੂੰ ਧੱਕੇ ਨਾਲ ਚਾਹ ਪਿਆਉਂਦੇ ਆ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ ਵੀ ਚਲੋ ਸੱਤਾ 'ਚ ਤੁਸੀਂ ਆ ਗਏ ਹੋ ਤੇ ਮੈਂ ਦੋ ਤਿੰਨ ਚਾਰ ਸੌ ਵੋਟ ਨਾਲ ਹਾਰਿਆ। ਹੁਣ ਪੰਜਾਹ ਹਜ਼ਾਰ ਵੋਟ ਲਾਲ ਚੰਦ ਕਟਾਰੂਚੱਕ ਨੂੰ ਪਿਆ ਤੇ ਪੰਜਾਹ ਹੀ ਮੈਨੂੰ ਪਿਆ। ਹੁਣ ਜੇ ਮੇਰੇ ਇਲਾਕੇ ਦੇ ਵਿੱਚ, ਚਲੋ ਇਹ ਇਲਾਕਾ ਉਹਦਾ ਹੈ, ਲੇਕਿਨ ਪੰਜਾਹ ਹਜ਼ਾਰ ਜਿਹੜਾ ਵੋਟ ਹੈ ਜਾਂ ਮੇਰੇ ਨਾਲ ਵੀ ਲੋਕੀ ਹੈਗੇ ਆ। ਹੁਣ ਜਿਹੜੇ ਬੰਦੇ ਮੇਰੇ ਨਾਲ ਚੱਲਦੇ ਆ, ਹੁਣ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਆ ਗਏ ਆ ਤੇ ਵੋਟਾਂ ਪੈਣੀਆਂ ਪਿਆਰ ਨਾਲ, ਵੋਟਾਂ ਕੋਈ ਧੱਕੇ ਨਾਲ ਪੁਲਿਸ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਯੂਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਜੇ ਕੋਈ ਨਹੀਂ ਇਹਦੀ ਗੱਲ ਮੰਨਦਾ ਤਾਂ ਉਹਦੇ ਤੇ ਪਰਚਾ ਦੇ ਦਿੰਦਾ। ਜਿੱਦਾਂ ਕੱਲ ਜਾਂ ਪਰਸੋਂ ਦੀ ਗੱਲ ਸੀ, ਆਪਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਦੇ ਸੀ। ਪਹਿਲਾ ਪ੍ਰੋਗਰਾਮ ਅਸੀਂ ਕੀਤਾ ਠਾਕਰਪੁਰ, ਦੂਜਾ ਪ੍ਰੋਗਰਾਮ ਕੀਤਾ ਅਸੀਂ ਰਿਸ਼ਪਾਲਮਾ, ਤੀਜਾ ਪ੍ਰੋਗਰਾਮ ਸੀ ਗਿੱਦੜਪੁਰ ਸ਼ੇਰਪੁਰ। ਉਹ ਸਾਡੇ ਪੁਰਾਣੇ ਸੈਕਟਰੀ ਅਹ,
ਰਾਮ ਸਰੂਪ
ਰਾਮ ਸਰੂਪ ਜੀ, ਉਹਨਾਂ ਦਾ ਬੇਟਾ ਹੈ ਅਨੁਰਾਗ ਸੈਣੀ, ਉਹ ਸਾਡੇ ਕਾਂਗਰਸੀ ਪਰਿਵਾਰ ਹੈ। ਉਹਨਾਂ ਮੀਟਿੰਗ ਰੱਖੀ ਹੋਈ ਸੀ ਉੱਥੇ, ਜਿਹੜਾ ਮੁੰਡਾ ਸਾਡਾ ਸਰਪੰਚ ਬਣਿਆ ਉਹ ਸਾਰੇ ਰਲ ਕੇ ਵੀ ਮੀਟਿੰਗ ਰੱਖੀ ਦੀ ਸੀ। ਔਰ ਜਿਹੜੇ ਉਹਨਾਂ ਦੇ ਘਰ ਟੈਂਟ ਟੁੰਟ ਲੱਗਾ ਤੇ ਉਸ ਵੇਲੇ ਮੈਂ ਸੀ ਉੱਥੇ ਅਹ, ਰਿਸ਼ਪਾਲ ਮੈਂ ਉੱਥੋਂ ਬੰਦੇ ਚੁਕਾਏ, ਉਹਨਾਂ ਤੇ ਬੇਤੁਰਕਾ ਉਹ ਧਾਰਾ ਲਾ ਦਿੱਤੀਆਂ। ਕੱਲ੍ਹ ਤੇ ਉਹਨੂੰ ਛੱਡ ਦਿੱਤਾ ਤੇ ਅੱਜ ਫੇਰ ਸਵੇਰੇ ਤੜਕੇ ਫੜ ਲਿਆ, ਜਿੱਦਾਂ ਕੋਈ ਪੰਜ ਵਾਰ ਫੜਨਾ ਹੁੰਦਾ। ਤਿੰਨ ਚਾਰ ਜਿਪਸੀਆਂ ਗਈਆਂ, ਵੀਹ ਪੱਚੀ ਮੁਲਾਜ਼ਮ ਗਏ, ਜਾ ਕੇ ਉਹਨੂੰ ਸਵੇਰੇ ਛੇ ਵਜੇ ਚੁੱਕ ਲਿਆ ਔਰ ਉਹਦੇ ਉੱਤੇ ਧਾਰਾ ਲਗਾਈ ਗਈ ਹੈ ਚਾਰ ਸੌ ਬਵੰਜਾ ਔਰ ਤਿੰਨ ਸੌ ਚੁਰੰਜਾ, ਜਦ ਕਿ ਸਾਰਾ ਪਿੰਡ ਉਹਨਾਂ ਦੇ ਗਵਾਹ ਨਾਲ ਉਹਨਾਂ ਦੇ ਹੱਕ 'ਚ ਨੇ। ਕਦੀ ਵੀ ਇਸ ਤਰ੍ਹਾਂ ਦੀ ਗੱਲ ਨਹੀਂ। ਕੋਈ ਅਹ, ਮੈਂ ਲੇਡੀ ਦਾ ਨਾਂ ਨਾ ਮੈਨੂੰ ਪਤਾ ਹੈ, ਕੋਈ ਲੇਡੀ ਖੜੀ ਕਰਕੇ ਤੇ ਉਹਦੇ ਵੱਲੋਂ ਕਿਹਾ ਗਿਆ ਵੀ ਇਹ ਕੰਧ ਟੱਪ ਕੇ ਮੁੰਡਾ ਸਾਡੇ ਘਰ ਆਇਆ ਔਰ ਜਦੋਂ ਵੀ ਮੈਂ ਬਾਹਰ ਨਿਕਲਦੀ ਆ ਤੇ ਮੇਰੇ ਨਾਲ ਮਾੜਾ ਚੰਗਾ ਬੋਲਦਾ, ਜਦ ਕਿ ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ। ਹੁਣ ਅਸੀਂ ਮੀਟਿੰਗ ਕੀਤੀ ਹੈ ਤੇ ਹੁਣ ਉਹਨੂੰ ਬੜੀ ਜਲਦੀ ਲੱਗ ਗਿਆ ਪਤਾ ਵੀ ਇਹ ਮਾੜਾ ਚੰਗਾ ਬੋਲਦਾ, ਪਹਿਲੇ ਕਿਉਂ ਨਹੀਂ ਉਹਨੇ ਬੋਲਿਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਹੁਣ ਲੋਕੀ ਇਹਨਾਂ ਨਾਲ ਚੱਲਦੇ ਨਹੀਂ। ਮੈਂ ਸਿੰਪਲ ਵਿਧਾਇਕ ਰਿਹਾ, ਕੋਈ ਬੰਦਾ ਦੱਸ ਦੇ ਇਹ ਥਾਣੇ ਅੱਜ ਮੈਂ ਚੌਥੀ ਪੰਜਵੀਂ ਵਾਰੀ ਆ ਗਿਆ, ਕੋਈ ਮੁਲਾਜ਼ਮ ਮੇਰੇ ਟਾਈਮ ਦਾ ਇੱਥੇ ਉਹ ਦੱਸ ਦੇ ਵੀ ਮੈਂ ਕਦੀ ਕਿਸੇ ਨਾਲ ਧੱਕਾ ਕੀਤਾ ਜਾਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ। ਮੈਂ ਹਮੇਸ਼ਾ ਇਹ ਗੱਲ ਕਹਿੰਦੇ ਰਿਹਾ ਕਿ ਪਿਆਰ ਨਾਲ ਰਾਜੀਨਾਮਾ ਕਰਾ ਦਿਓ ਯਾਰ, ਜਾਂ ਰੇਪ ਹੋ ਜਾਣਾ ਜਾਂ ਕਤਲ ਹੋਏ ਨਾ, ਉਹਦੇ ਵਿੱਚ ਤੇ ਨਾ ਮੇਰੀ ਚੱਲਣੀ ਹੈ ਨਾ ਕਿਸੇ ਹੋਰ ਦੀ ਚੱਲਣੀ ਹੈ। ਹੁਣ ਇਹ ਬੰਦਿਆਂ ਨੂੰ ਤੰਗ ਕਰ ਰਿਹਾ ਔਰ ਲੋਕੀ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਆ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ ਇਹਨੂੰ ਵੋਟਾਂ ਪਾ ਕੇ। ਉਹਨੂੰ ਜਿੰਨਾ ਕੁ ਤੰਗ ਕਰ ਸਕਦਾ ਉਹਨਾਂ ਕੁ ਤੰਗ ਕਰ ਰਹੇ ਆ। ਔਰ ਇਹ ਹੁਣ ਆ ਗਿਆ ਬਿਲਕੁਲ ਹੁਸ਼ਿਆਰ ਹਰਕਤਾਂ ਦੇ ਉੱਤੇ, ਜਿੱਥੇ ਕਾਂਗਰਸੀ ਵਰਕਰ ਨੇ ਉਹਨਾਂ ਤੇ ਧੱਕਾ ਕਰਦਾ। ਜੇ ਪਰਸੋਂ ਦੀ ਧਮਕੀਆਂ, ਪਰਸੋਂ ਦੀ ਗੱਲ ਹੈ, ਇਹ ਪਿੰਡ ਹੈਬੋ ਹੈ, ਸਰਪੰਚ ਮੇਰਾ ਬਣਿਆ। ਕਈ ਬੱਚੇ ਗਲਤੀ ਕਈ ਵਾਰ ਨਹੀਂ ਪਤਾ ਲੱਗਦਾ, ਉਹਨਾਂ ਉੱਥੇ ਸ਼ਮਸ਼ਾਨ ਘਾਟ ਦੀ ਉਸਾਰੀ ਕਰ ਰਹੇ ਸੀ, ਵਿੱਚ ਦੋ ਤਿੰਨ ਬੂਟੇ ਸੀ, ਉਹਨਾਂ ਪੁੱਟ ਕੇ ਪਰੇ ਕਰਤੇ। ਉਹਨੂੰ ਥ੍ਰੈਟ ਆ ਗਿਆ ਤੇ ਜਾਂ ਤੇ ਪਰਨਾ ਪਾ ਲੈ, ਤੇ ਜੇ ਤੂੰ ਪਰਨਾ ਨਹੀਂ ਪਾਣਾ ਤੇ ਤੇਰੇ ਤੇ ਪਰਚਾ ਹੋਣਾ। ਉਹ ਮੁੰਡੇ ਦਾ ਮੈਨੂੰ ਫੋਨ ਆਇਆ ਵੀ ਚਾਚਾ ਕੀ ਕਰਨਾ? ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਾ ਤੂੰ ਪਰਨਾ ਪਾ ਲੈ। ਮੈਂ ਕੋਈ ਨਹੀਂ, ਪਰਨਾ ਪਾਉਣ ਨਾਲ ਇਹ ਵੋਟਾਂ ਲੈ ਲੇਗਾ। ਉਹ ਕੱਲ ਇਹਨੇ ਖਬਰ ਲਾਈ ਦੀ ਸੀ, ਮੇਰੇ ਖਿਆਲ ਅੱਜ ਲੱਗੀ ਦੀ ਹੈ, ਤੇ ਇਹ ਕਿਹੜੀ ਕਿਹੜੀ ਪੰਚਾਇਤ ਕਾਂਗਰਸ ਜਿਹੜੀ ਆ ਉਹ ਛੱਡ ਕੇ ਕਾਂਗਰਸ ਨੂੰ ਸਾਡੇ ਝਾੜੂ ਵਾਲੀ ਸਰਕਾਰ ਚ ਆ ਗਏ ਆ। ਮੈਂ ਤੇ ਕਿਸੇ ਨੂੰ ਕਹਿੰਦਾ ਨਹੀਂ, ਲੋਕੀ ਦੜਾ ਦੜ ਹਰ ਰੋਜ਼ ਚਾਲੀ ਚਾਲੀ ਪੰਜਾਹ ਪੰਜਾਹ ਪਰਿਵਾਰ ਆ ਕੇ ਮੇਰੇ ਕੋਲ ਸ਼ਾਮਲ ਹੋਣਦੇ ਆ। ਬੰਦੇ ਕਹਿੰਦੇ ਆ ਵੀ ਇਹਨੂੰ ਕਹਿੰਦੇ ਸ਼ਾਮਲ ਹੋਣਾ, ਇਹਨੂੰ ਥੋੜਾ ਕਹਿੰਦੇ ਜ਼ਬਰਦਸਤੀ ਤੇ ਚਾਹ ਪੀਣ ਨੂੰ ਦਿਲ ਕਰਦਾ ਉਹਨੂੰ ਕਹ ਪੀ, ਜਾਂ ਉਹਨੂੰ ਪਿਆਸ ਨਹੀਂ ਲੱਗੀ ਤੇ ਉਹਨੂੰ ਕਹਿੰਦੇ ਪਾਣੀ ਪੀ। ਸੋ ਮੇਰੇ ਕਹਿਣ ਦਾ ਭਾਵ ਹੈ ਵੀ ਲਾਲ ਚੰਦ ਮੰਤਰੀ, ਜੇ ਲੋਕਾਂ ਨੇ ਕਿਆਸ ਕਰਕੇ ਤੈਨੂੰ ਵੋਟਾਂ ਪਾਤੀਆਂ, ਹੁਣ ਤੂੰ ਸਦਾਮ ਹੁਸੈਨ ਬਣ ਕੇ ਨਾ ਦੱਸ, ਤੂੰ ਗਦਾਫੀ ਬਣ ਕੇ ਨਾ ਦੱਸ। ਇਹ ਜਿਹੜੀ ਤੇਰੇ ਕੋਲ ਪਾਵਰ ਹੈ, ਇਹ ਪਾਵਰ ਲੋਕਾਂ ਦੀ ਦਿੱਤੀ ਹੋਈ ਹੈ, ਉਹਦੇ ਨਸ਼ੇ ਦੇ ਵਿੱਚ ਤੂੰ ਸਭ ਕੁਝ ਭੁੱਲਣਾ। ਜੇ ਬੰਦਾ ਦਾਰੂ ਪੀਂਦਾ ਹੈ, ਤੇ ਉਹਨੂੰ ਦੋ ਤਿੰਨ ਘੰਟੇ ਨਸ਼ਾ ਰਹਿੰਦਾ, ਉਸ ਤੋਂ ਬਾਅਦ ਲੱਥ ਜਾਂਦਾ। ਤੇ ਤੇਰਾ ਵੀ ਜਿਹੜਾ ਨਸ਼ਾ ਨਾ, ਇਹ ਪੰਜ ਸਾਲ ਦਾ ਹੈ। ਇਹ ਨਸ਼ੇ ਨੂੰ ਭੁੱਲ ਜਾ ਜੇ ਤੂੰ ਆਪਣੇ ਆਪ ਨੂੰ ਠੀਕ ਰੱਖਣਾ। ਜਦੋਂ ਵੋਟਾਂ ਦੀ ਵਾਰੀ ਆਣੀ ਹੈ, ਜੇ ਤੂੰ ਠੀਕ ਰਹਿਣਾ ਤੇ ਲੋਕੀ ਚਲੋ ਕੁਝ ਕਹਿਣਗੇ ਨਹੀਂ। ਵੋਟਾਂ ਤਾਂ ਤੁਹਾਨੂੰ ਨਹੀਂ ਪੈਣੀ ਹੈ ਵੀ ਮੈਂ ਤੁਹਾਡੇ ਚੈਨਲ ਰਾਹੀਂ ਕਹਿਣ ਲੱਗਾ, ਝਾੜੂ ਦੀ ਕੋਈ ਵੋਟ ਨਹੀਂ ਪੈਣੀ। ਇਸ ਕਰਕੇ ਮੇਰੀ ਬੇਨਤੀ ਹੈ, ਲਾਲ ਚੰਦ ਅਜੇ ਵੀ ਸੁਧਰ ਜਾ, ਅਜੇ ਵੀ ਨਾ ਇਹੋ ਜਿਹੇ ਧੱਕੇ ਕਰ। ਜਦੋਂ ਕਿਸੇ ਹੋਰ ਬੰਦੇ ਦੀ ਵਾਰੀ ਆਣੀ ਹੈ ਨਾ, ਸਾਡੀ ਵਾਰੀ ਆ ਗਈ, ਅਸੀਂ ਤੇ ਪੰਜ ਸਾਲ ਤੇਰੇ ਧੱਕੇ ਸਹਿ ਸਹਿ ਲਏ ਆ ਤੇ ਤੇਰੇ ਕੋਲ ਪੰਜ ਮਿੰਟ ਨਹੀਂ ਰਹਿਣੇ। ਇਸ ਕਰਕੇ ਮੈਂ ਫੇਰ ਜਿਹੜੇ ਤੇਰੇ ਸ਼ਤੂੰਗੜੇ ਨੇ ਉਹਨਾਂ ਨੂੰ ਮੈਂ ਸਮਝਾਦਾ ਵੀ ਜੋਗਿੰਦਰਪਾਲ ਤੇ ਆਪਣੇ ਵਰਕਰਾਂ ਨਾਲ ਖੜਾ ਹੈ, ਮਾੜਾ ਵੀ ਹੋਏ ਚੰਗਾ ਵੀ ਹੋਏ ਫਿਰ ਮੈਂ ਉੱਥੇ ਖੜਾ। ਤੇ ਜਿਹੜੇ ਸਰਗਣਾ ਦੇ ਉੱਤੇ ਤੁਸੀਂ ਦਬਕੇ ਮਾਰਦੇ ਹੋ ਨਾ, ਸਰਗਣਾ ਨੇ ਜਾਣੇ ਨੱਠ ਤੇ ਫਿਰ ਦੋ ਦੋ ਡਾਂਗਾ ਵੱਜਣੀਆਂ ਤੁਹਾਡੇ ਤੇ, ਤੁਸੀਂ ਸਿੱਧਾ ਹੋਏ ਨੇ। ਇਸ ਕਰਕੇ ਮੇਰੀ ਬੇਨਤੀ ਹੈ ਵੀ ਚੰਗੇ ਕੰਮ ਕਰੋ, ਚੰਗੇ ਕੰਮ ਕਰੋ ਤੇ ਸਭ ਕੁਝ ਠੀਕ ਹੋਏ ਨੇ। ਤੇ ਮੈਂ ਥਾਣੇਦਾਰ ਨੂੰ ਕਹਿਣਾ ਚਾਹੁੰਦਾ ਵੀ ਯਾਰ ਥੋੜੇ ਦਿਨਾਂ ਨੂੰ ਤੁਸੀਂ ਰਿਟਾਇਰ ਹੋਏ ਨਾ, ਜਾਂਦੇ ਜਾਂਦੇ ਚੰਗੇ ਕੰਮ ਕਰ ਲਓ, ਧੱਕੇ ਨਾਲ ਤੁਸੀਂ ਕਮ ਸੇ ਕਮ ਜੇ ਤੁਹਾਨੂੰ ਫੋਨ ਆਂਦਾ ਕਟਾਰੂ ਚੱਕਦਾ ਜਾਂ ਮੰਤਰੀ ਦਾ, ਤਾਂ ਸਹੀ ਗਾਈਡ ਕਰੋ ਵੀ ਯਾਰ ਨਹੀਂ, ਇਦਾਂ ਦੀ ਗੱਲ ਬਣਨੀ ਨਹੀਂ। ਫਿਰ ਪਰਸੋਂ ਦੀ ਛੱਡ ਦਿੱਤਾ, ਅੱਜ ਸਵੇਰੇ ਫੜ ਕੇ ਤੁਸੀਂ ਉੱਤੇ ਧਾਰਾ ਪਾ ਲਾਤੀਆਂ। ਉਹ ਕਿਉਂ ਲਾਤੀਆਂ? ਉਦੋਂ ਛੱਡਿਆ ਕੋਈ ਉਸੇ ਦਿਨ ਪਾ ਲੈਂਦੇ। ਮੈਂ ਤੁਹਾਡੇ ਕੈਮਰੇ ਨਾਲ ਇਹ ਵੀ ਕਹਿਣਾ ਚਾਹੁੰਦਾ, ਦਸੰਬਰ ਮਹੀਨੇ ਅਸੀਂ ਇੱਥੇ ਧਰਨਾ ਲਾਇਆ ਸੀ, ਸਾਡੇ ਕਿਸੇ ਬੰਦੇ ਨੂੰ ਤੁਸੀਂ ਪਰਚਾ ਨਹੀਂ ਸੀ ਰਜਿਸਟਰ ਕਰਦੇ। ਚਲੋ ਉਹ ਪਰਚਾ ਰਜਿਸਟਰ ਕਰ ਲਿਆ, ਉਲਟਾ ਸਾਡੇ ਚੌਦਾਂ ਬੰਦੇ ਦੇ ਪਰਚੇ ਦਿੱਤੇ, ਮੇਰੇ ਵੀ ਦਿੱਤਾ। ਮੇਰੇ ਚੌਦਾਂ ਜਿਹੜੇ ਤੇਰਾਂ ਬੰਦੇ ਸੀ ਉਹ ਤੁਸੀਂ ਮੁਚਲਕੇ ਭਰ ਕੇ ਉਹਦੀ ਜ਼ਮਾਨਤਾਂ ਲੈ ਲਈਆਂ। ਮੇਰੇ ਉੱਤੇ ਧਾਰਾ ਲਾਤੀ ਹੈ ਤੁਸੀਂ ਸੱਤ ਇਕਵੰਜਾ ਸੱਤ ਪੰਜਾਹ, ਤੇ ਮੈਂ ਤੇ ਤੁਹਾਡਾ ਮੁਜਰਮ ਹੈ ਹੀ ਆ ਵੀ ਮੈਂ ਤੇ ਆਏ ਦਾ। ਮੈਂ ਤੇ ਐਸਐਚਓ ਨੂੰ ਗੱਲ ਕਹਿਣਾ ਚਾਹੁੰਦਾ ਤੁਹਾਡੇ ਇਸ ਕੈਮਰੇ ਰਸਤੇ ਵੀ ਤੁਸੀਂ ਮੈਨੂੰ ਵੀ ਅਰੈਸਟ ਪਾ ਲਓ ਤੇ ਆਪੇ ਜਿੰਨੀ ਜ਼ਮਾਨਤ ਕਰਾਣੀ ਉਹ ਕਰਾ ਲੈਣਾ, ਤੁਸੀਂ ਆਪਣਾ ਜ਼ੋਰ ਜਿਹੜਾ ਲੱਗਦਾ ਲਾ ਲਓ। ਇਸ ਕਰਕੇ ਮੈਂ ਫੇਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਹੜਾ ਇਹਨਾਂ ਦਾ ਰਹਿਬਰ ਹੈ ਭਗਵੰਤ ਸਿੰਘ ਮਾਨ, ਮੈਂ ਉਹਦੇ ਅੱਗੇ ਬੇਨਤੀ ਕਰਦਾ ਵੀ ਤੁਸੀਂ ਵੀ ਜਿਹੜੇ ਮੰਤਰੀ ਸ਼ੰਤਰੀ ਨੇ ਆਪਣੇ, ਇਹਨਾਂ ਨੂੰ ਸਹੀ ਗਾਈਡ ਕਰੋ, ਇਹ ਧੱਕੇ ਨਹੀਂ ਜੇ ਚੱਲਣੇ। ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ। ਜੈ।